ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਇੱਕ ਕਾਰ ਡਰਾਈਵਰ ਦੀ ਝੋਕ ਲੱਗਣ ਕਾਰਨ ਡਿਵਾਈਡਰ ਤੇ ਚੜ੍ਹਨ ਤੋਂ ਬਾਅਦ ਲਾਈਟਾਂ ਵਾਲੇ ਖੰਭੇ ਨਾਲ ਟਕਰਾਉਣ ਤੋਂ ਬਾਅਦ ਪਲਟ ਗਈ। ਇਸ ਹਾਦਸੇ ਵਿੱਚ ਜਿੱਥੇ ਕਿ ਕਾਰ ਵਿੱਚ ਸਵਾਰ ਵਿਅਕਤੀ ਦਾ ਬਚਾਅ ਹੋ ਗਿਆ, ਉੱਥੇ ਹੀ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕਾਰ ਚਾਲਕ ਹਰਬੰਸ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਉਸ ਦੀ ਝੋਕ ਲੱਗਣ ਕਾਰਨ ਵਾਪਰਿਆ ਹੈ। ਉਨ੍ਹਾਂ ਕਿਹਾ ਕਿ ਫਿਲਹਾਲ ਇਸ ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਹਰਬੰਸ ਸਿੰਘ।
ਹਾਂਜੀ, ਕਿੱਥੇ ਕਿੱਥੇ ਜਾ ਰਹੇ ਸੀਗੇ ਆਪਾਂ?
ਅੱਛਾ, ਆ ਰਹੇ ਸੀ ਯਾਰ ਅੰਮ੍ਰਿਤਸਰੋਂ।
ਅੱਛਾ ਜੀ, ਇਹ ਹੋਇਆ ਕਿੱਦਾਂ ਐਕਸੀਡੈਂਟ ਸਰ?
ਲੁਧਿਆਣਾ ਇੱਥੇ ਹੀ ਆ ਬਸ, ਵੀ ਉੱਪਰ ਨੀਂਦ ਆ ਗਈ ਮੈਨੂੰ, ਮੈਂ ਚੜ੍ਹ ਗਈ ਉੱਪਰ ਜੀ।
ਅੱਛਾ ਜੀ, ਤੁਸੀਂ ਕਾਹਤੇ ਸੀਗੇ ਸਰ?
ਗੱਡੀ।
ਅਤੇ ਕਿਸ ਚੀਜ਼ ਨਾਲ ਹੋਇਆ?
ਹਾਂਜੀ, ਕਿਸੇ ਨਾਲ ਨਹੀਂ ਹੋਇਆ ਜੀ, ਬਸ ਨੀਂਦ ਆ ਗਈ ਗੱਡੀ 'ਚ।
ਕਿਹੜੀ ਚੀਜ਼? ਅੱਛਾ ਜੀ, ਡਿਵਾਈਡਰ 'ਤੇ ਚੜ੍ਹ ਗਈ ਉੱਪਰ।
ਨਾ ਹਾਰਡਵੇਅਰ 'ਚ।
ਜਾ ਕਿੱਧਰ ਰਹੇ ਸੀ ਸਰ?
ਲੁਧਿਆਣਾ।
ਲੁਧਿਆਣੇ। ਫਿਰ ਠੀਕ ਹੈ।
ਹਾਂ ਸੇ
ਉਧਰ ਮੌਕੇ ਤੇ ਮੌਜੂਦ ਫਗਵਾੜਾ ਦੇ ਰਹਿਣ ਵਾਲੇ ਇੱਕ ਵਿਅਕਤੀ ਸਾਬੀ ਨੇ ਦੱਸਿਆ ਕਿ ਇਹ ਹਾਦਸਾ ਕਾਰ ਚਾਲਕ ਦੀ ਝੋਕ ਲੱਗਣ ਕਾਰਨ ਵਾਪਰਿਆ ਹੈ। ਫਿਲਹਾਲ ਕਾਰ ਚਾਲਕ ਪੂਰੀ ਤਰ੍ਹਾਂ ਨਾਲ ਠੀਕ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਾਬੀ ਹੈ।
ਹਾਂਜੀ, ਕੀ ਮਾਮਲਾ ਕੀ ਜਿਹੜਾ ਇੱਕ ਬੱਸ ਸਟੈਂਡ 'ਤੇ ਖੜ੍ਹੇ ਹਾਂ?
ਤੇ ਲੁਧਿਆਣੇ ਤੋਂ ਆ ਰਹੇ ਸੀਗੇ ਤੇ ਇਹਨਾਂ ਦੀ ਭਾਜੀ ਉਹਨਾਂ ਦੀ ਮਾੜੀ ਅੱਖ ਲੱਗ ਗਈ ਤੇ ਉਹਦੇ ਕਰਕੇ ਜਾ ਕੇ ਗੱਡੀ ਇਹ ਬੱਸ ਸਟੈਂਡ ਦੇ ਆਪੋਜ਼ਿਟ ਸਾਹਮਣੇ
ਹੋਇਆ ਕਿਸ ਕਿਸ ਦੇ ਵਿੱਚ ਚੀਜ਼ ਹੈ? ਨਹੀਂ ਹੋਇਆ ਕਿਹੜੀ ਕਿਹੜੀ ਚੀਜ਼ ਨਾਲ?
ਇਹ ਖੰਭੇ 'ਚ ਵੱਜੀ ਗੱਡੀ, ਇਹਨਾਂ ਦੀ ਝੋਕ ਲੱਗ ਗਈ ਸੀਗੀ ਤੇ ਗੱਡੀ ਫੁੱਟਪਾਥ ਤੇ ਵੱਜੀ ਉਹਦੇ ਨਾਲ ਤੇ ਬੰਦੇ ਹਾਂਜੀ ਬੰਦੇ ਬਚਾਏ, ਕੋਈ ਸੱਟ ਚੋਟ ਕੋਈ ਨਹੀਂ ਹੈਗੀ ਜੀ, ਬਚਾਅ ਆ ਬੰਦੇ ਸੇਫ ਖੜੇ ਆ ਤੇ ਬਸ ਆਹ ਗੱਡੀ ਕਰਾ।
ਕਿੱਦਾਂ ਬੰਦੇ ਸਾਰੇ ਠੀਕ ਆ? ਸਵਾਰੀਆਂ ਸਵਾਰੀਆਂ ਬਚਾਅ ਵਾ? ਹਾਂਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਸਾਬੀ ਹੈ ਜੀ, ਮੈਂ ਫਗਵਾੜੇ।
ਤੁਸੀਂ ਕਿੱਥੇ ਰਹਿੰਦੇ?
ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਇੱਕ ਕਾਰ ਡਰਾਈਵਰ ਦੀ ਝੋਕ ਲੱਗਣ ਕਾਰਨ ਡਿਵਾਈਡਰ ਤੇ ਚੜ੍ਹਨ ਤੋਂ ਬਾਅਦ ਲਾਈਟਾਂ ਵਾਲੇ ਖੰਭੇ ਨਾਲ ਟਕਰਾਉਣ ਤੋਂ ਬਾਅਦ ਪਲਟ ਗਈ। ਇਸ ਹਾਦਸੇ ਵਿੱਚ ਜਿੱਥੇ ਕਿ ਕਾਰ ਵਿੱਚ ਸਵਾਰ ਵਿਅਕਤੀ ਦਾ ਬਚਾਅ ਹੋ ਗਿਆ, ਉੱਥੇ ਹੀ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕਾਰ ਚਾਲਕ ਹਰਬੰਸ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਉਸ ਦੀ ਝੋਕ ਲੱਗਣ ਕਾਰਨ ਵਾਪਰਿਆ ਹੈ। ਉਨ੍ਹਾਂ ਕਿਹਾ ਕਿ ਫਿਲਹਾਲ ਇਸ ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਹਰਬੰਸ ਸਿੰਘ।
ਹਾਂਜੀ, ਕਿੱਥੇ ਕਿੱਥੇ ਜਾ ਰਹੇ ਸੀਗੇ ਆਪਾਂ?
ਅੱਛਾ, ਆ ਰਹੇ ਸੀ ਯਾਰ ਅੰਮ੍ਰਿਤਸਰੋਂ।
ਅੱਛਾ ਜੀ, ਇਹ ਹੋਇਆ ਕਿੱਦਾਂ ਐਕਸੀਡੈਂਟ ਸਰ?
ਲੁਧਿਆਣਾ ਇੱਥੇ ਹੀ ਆ ਬਸ, ਵੀ ਉੱਪਰ ਨੀਂਦ ਆ ਗਈ ਮੈਨੂੰ, ਮੈਂ ਚੜ੍ਹ ਗਈ ਉੱਪਰ ਜੀ।
ਅੱਛਾ ਜੀ, ਤੁਸੀਂ ਕਾਹਤੇ ਸੀਗੇ ਸਰ?
ਗੱਡੀ।
ਅਤੇ ਕਿਸ ਚੀਜ਼ ਨਾਲ ਹੋਇਆ?
ਹਾਂਜੀ, ਕਿਸੇ ਨਾਲ ਨਹੀਂ ਹੋਇਆ ਜੀ, ਬਸ ਨੀਂਦ ਆ ਗਈ ਗੱਡੀ 'ਚ।
ਕਿਹੜੀ ਚੀਜ਼? ਅੱਛਾ ਜੀ, ਡਿਵਾਈਡਰ 'ਤੇ ਚੜ੍ਹ ਗਈ ਉੱਪਰ।
ਨਾ ਹਾਰਡਵੇਅਰ 'ਚ।
ਜਾ ਕਿੱਧਰ ਰਹੇ ਸੀ ਸਰ?
ਲੁਧਿਆਣਾ।
ਲੁਧਿਆਣੇ। ਫਿਰ ਠੀਕ ਹੈ।
ਹਾਂ ਸੇ।
ਉਧਰ ਮੌਕੇ ਤੇ ਮੌਜੂਦ ਫਗਵਾੜਾ ਦੇ ਰਹਿਣ ਵਾਲੇ ਇੱਕ ਵਿਅਕਤੀ ਸਾਬੀ ਨੇ ਦੱਸਿਆ ਕਿ ਇਹ ਹਾਦਸਾ ਕਾਰ ਚਾਲਕ ਦੀ ਝੋਕ ਲੱਗਣ ਕਾਰਨ ਵਾਪਰਿਆ ਹੈ। ਫਿਲਹਾਲ ਕਾਰ ਚਾਲਕ ਪੂਰੀ ਤਰ੍ਹਾਂ ਨਾਲ ਠੀਕ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।